ਨਿੱਜੀ ਪੱਤਰ, ਆਪਣੇ ਦੋਸਤ ਨੂੰ ਪਾਸ ਹੋਣ ਤੇ ਵਧਾਈ ਪੱਤਰ ਲਿਖਣਾ। ਤੁਹਾਡਾ ਕੋਈ ਵੀ ਦੋਸਤ, ਮਿੱਤਰ ਜਾਂ ਸਹੇਲੀ ਤੁਹਾਡੀ ਜਮਾਤ ਵਿੱਚੋਂ ਪਾਸ ਹੋ ਗਈ ਹੈ, ਉਸ ਨੂੰ ਤੁਸੀਂ ਵਧਾਈ ਪੱਤਰ ਲਿਖਣਾ। ਸੱਜੇ ਪਾਸੇ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਪ੍ਰੀਖਿਆ ਭਵਨ ਤੋਂ। ਪ੍ਰੀਖਿਆ ਭਵਨ ਕੌਮਾ ਕੇਂਦਰ ਕੌਮਾ ਫਿਰ ਊੜਾ ਆੜਾ ਈੜੀ ਸ਼ਹਿਰ। ਸ਼ਹਿਰ ਦੇ ਨਾਂ ਦੀ ਜਗ੍ਹਾ ਤੇ ਆਪਾਂ ਊੜਾ ਆੜਾ ਈੜੀ ਲਿਖਦੇ ਹਾਂ। ਉਸ ਤੋਂ ਬਾਅਦ ਮਿਤੀ। ਕੇਂਦਰ ਜਾਂ ਸ਼ਹਿਰ ਦੇ ਵਿੱਚ ਤੁਸੀਂ ਇੱਕ ਚੀਜ਼ ਵੀ ਲਿਖ ਸਕਦੇ ਹੋ, ਸ਼ਹਿਰ ਇਕੱਲਾ ਵੀ ਲਿਖ ਦੋਗੇ ਤਾਂ ਵੀ ਬਿਲਕੁਲ ਸਹੀ ਹੋਵੇਗਾ। ਸੋ ਨੈਕਸਟ ਹੈ ਪਿਆਰੇ ਅਮਨ। ਖੱਬੇ ਪਾਸੇ ਆਪਾਂ ਸ਼ੁਰੂ ਕਰਾਂਗੇ ਲੈਟਰ। ਪਿਆਰੇ ਅਮਨ ਕੌਮਾ ਨਿੱਘਾ ਪਿਆਰ, ਉਸ ਤੋਂ ਬਾਅਦ ਡੰਡੀ। ਮੈਨੂੰ ਅਖਬਾਰ ਵਿੱਚੋਂ ਇਹ ਪੜ੍ਹ ਕੇ ਬੇਹੱਦ ਖੁਸ਼ੀ ਹੋਈ ਹੈ ਕਿ ਇਸ ਵਾਰ ਤੂੰ 6ਵੀਂ ਜਮਾਤ ਦਾ ਇਮਤਿਹਾਨ 99% ਭਾਵ 99% ਨੰਬਰ ਲੈ ਕੇ ਪਾਸ ਕੀਤਾ ਹੈ। ਜਦ ਮੈਂ ਇਹ ਖਬਰ ਤੇ ਤੇਰੀ ਫੋਟੋ ਆਪਣੇ ਮਾਤਾ-ਪਿਤਾ ਨੂੰ ਵਿਖਾਈ ਤਾਂ ਉਹ ਬਹੁਤ ਖੁਸ਼ ਹੋਏ। ਮੈਂ ਆਪਣੇ ਅਤੇ ਆਪਣੇ ਪਰਿਵਾਰ ਵੱਲੋਂ ਤੈਨੂੰ ਤੇ ਤੇਰੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਭੇਜਦਾ ਹਾਂ। ਅਖਬਾਰ ਵਿੱਚ ਤੇਰੀ ਤੇ ਤੇਰੇ ਸਕੂਲ ਦੀ ਫੋਟੋ ਛਪੀ ਵੇਖ ਕੇ ਮੈਨੂੰ ਬੜਾ ਮਾਣ ਮਹਿਸੂਸ ਹੋਇਆ। ਅੱਗੋਂ ਵੀ ਇਸੇ ਤਰ੍ਹਾਂ ਮਿਹਨਤ ਜਾਰੀ ਰੱਖੀਂ। ਮੈਂ ਰੱਬ ਦਾ ਧੰਨਵਾਦ ਕਰਦਾ ਹਾਂ ਕਿ ਉਸਨੇ ਮੈਨੂੰ ਤੇਰੇ ਵਰਗਾ ਹੋਣਹਾਰ ਮਿੱਤਰ ਦਿੱਤਾ ਹੈ। ਅੱਛਾ, ਮਿਲਣ ਤੇ ਚੰਗੀ ਜਿਹੀ ਪਾਰਟੀ ਕਰਾਂਗੇ। ਮੈਂ ਅਪ੍ਰੈਲ ਮਹੀਨੇ ਦੇ ਦੂਜੇ ਐਤਵਾਰ ਤੇਰੇ ਕੋਲ ਆਉਣ ਦਾ ਪ੍ਰੋਗਰਾਮ ਬਣਾਵਾਂਗਾ। 2 ਦਿਨ ਇਕੱਠੇ ਰਹਿ ਕੇ ਖੂਬ ਗੱਲਾਂ ਕਰਾਂਗੇ। ਮੇਰੇ ਮਾਤਾ ਜੀ ਅਤੇ ਪਿਤਾ ਜੀ ਵੱਲੋਂ ਤੈਨੂੰ ਬਹੁਤ ਪਿਆਰ। ਤੇਰਾ ਦੋਸਤ ਕੌਮਾ ਆਪਣਾ ਨਾਮ। ਨਾਮ ਦੀ ਜਗ੍ਹਾ ਤੇ ਆਪਾਂ ਕੀ ਲਿਖਾਂਗੇ? ਊੜਾ ਆੜਾ ਈੜੀ ਜਾਂ ਕੱਕਾ ਖੱਖਾ ਗੱਗਾ। ਅਜਿਹੀ ਹੀ ਹੋਰ ਜਾਣਕਾਰੀ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ। ਹਾਂਜੀ, ਹੁਣ ਆਪਾਂ ਕਰਦੇ ਹਾਂ ਇੱਕ ਪੱਤਰ। ਆਪਣੀ ਵੱਡੀ ਭੈਣ ਦੇ ਵਿਆਹ ਤੇ ਮਿੱਤਰ ਨੂੰ ਤੁਸੀਂ ਸੱਦਾ ਪੱਤਰ ਦੇਣਾ, ਕਿੰਜ ਲਿਖੋਗੇ ਪੰਜਾਬੀ ਦੇ ਵਿੱਚ, ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਆਪਾਂ ਪ੍ਰੀਖਿਆ ਭਵਨ ਤੋਂ। ਸੱਜੇ ਪਾਸੇ ਪ੍ਰੀਖਿਆ ਭਵਨ, ਫਿਰ ਕੌਮਾ, ਉਸ ਤੋਂ ਬਾਅਦ ਕੇਂਦਰ, ਫਿਰ ਕੌਮਾ, then ਊੜਾ ਆੜਾ ਈੜੀ ਸ਼ਹਿਰ, ਫਿਰ ਡੰਡੀ। ਨਾਲ ਹੀ ਫਿਰ ਉਸ ਤੋਂ ਬਾਅਦ ਮਿਤੀ ਪਾਉਂਗੇ। ਫਿਰ ਖੱਬੇ ਪਾਸੇ ਆਪਾਂ ਸ਼ੁਰੂ ਕਰਾਂਗੇ ਆਪਣੇ ਮਿੱਤਰ ਨੂੰ ਪੱਤਰ ਲਿਖਣਾ। ਇਸ ਲਈ ਪਿਆਰੇ ਮਿੱਤਰ, ਜੋ ਵੀ ਤੁਹਾਡੇ ਮਿੱਤਰ ਦਾ ਨਾਮ ਆ ਉਹ ਤੁਸੀਂ ਇੱਥੇ ਲਿਖ ਸਕਦੇ ਹੋ। ਜਿਵੇਂ ਆਪਾਂ ਦੇਖਦੇ ਹਾਂ ਪਿਆਰੇ ਮਿੱਤਰ ਨਵਦੀਪ ਕੌਮਾ, ਉਸ ਤੋਂ ਬਾਅਦ ਅਗਲੀ ਲਾਈਨ ਦੇ ਵਿੱਚ ਤੁਸੀਂ ਲਿਖੋਗੇ ਮਿੱਠੀਆਂ ਯਾਦਾਂ, ਉਸ ਤੋਂ ਬਾਅਦ ਡੰਡੀ। ਤੈਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਮੇਰੀ ਵੱਡੀ ਭੈਣ ਪਵਨ ਦਾ ਵਿਆਹ 10 ਨਵੰਬਰ 2024 ਨੂੰ ਹੋਣਾ ਨਿਸ਼ਚਿਤ ਹੋਇਆ ਹੈ। ਵਿਆਹ ਦੀ ਤਰੀਕ ਤੁਸੀਂ ਹਮੇਸ਼ਾ ਅਗਲੇ ਮਹੀਨਿਆਂ ਦੇ ਵਿੱਚ, ਆਉਣ ਵਾਲੇ ਮਹੀਨਿਆਂ ਦੀ ਹੀ ਲਿਖੋਗੇ।
ਬਰਾਤ ਮੋਗੇ ਤੋਂ ਆਵੇਗੀ। ਇਸ ਸ਼ੁਭ ਮੌਕੇ ਤੇ ਮੈਂ ਤੈਨੂੰ ਵਿਆਹ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੰਦਾ ਹਾਂ। ਤੂੰ 2 ਦਿਨ ਪਹਿਲਾਂ ਹੀ ਆ ਜਾਵੀਂ। ਤੈਨੂੰ ਪਤਾ ਹੈ ਕਿ ਮੇਰੇ ਪਿਤਾ ਜੀ ਦੀ ਸਿਹਤ ਕੁਝ ਠੀਕ ਨਹੀਂ ਰਹਿੰਦੀ, ਇਸ ਲਈ ਆਪਾਂ ਹੀ ਵਿਆਹ ਵਿੱਚ ਮਿਲ ਕੇ ਕੁਝ ਕੰਮ ਕਰਨੇ ਹਨ। ਆਪਣੇ ਮਾਤਾ-ਪਿਤਾ ਨੂੰ ਵੀ ਨਾਲ ਲਿਆਵੀਂ, ਮੈਨੂੰ ਬੜੀ ਖੁਸ਼ੀ ਹੋਵੇਗੀ। ਵਿਆਹ ਵਿੱਚ ਕਿਸੇ ਵੀ ਕਾਰਨ ਸ਼ਾਮਲ ਨਾ ਹੋਣ ਦਾ ਮੈਂ ਕੋਈ ਬਹਾਨਾ ਸੁਣਨ ਲਈ ਤਿਆਰ ਨਹੀਂ ਹੋਣਾ। ਅਗਲੀ ਲਾਈਨ 'ਚ ਤੁਸੀਂ ਲਿਖੋਗੇ, ਤੇਰੇ ਆਉਣ ਦੀ ਉਡੀਕ ਵਿੱਚ, ਕੌਮਾ, ਤੇਰਾ ਮਿੱਤਰ ਕੱਕਾ ਖੱਖਾ ਗੱਗਾ। ਅਖੀਰ ਦੇ ਉੱਤੇ ਤੁਸੀਂ ਆਪਣੇ ਨਾਮ ਦੀ ਜਗ੍ਹਾ ਤੇ ਕੱਕਾ ਖੱਖਾ ਗੱਗਾ ਲਿਖੋਗੇ। ਅਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ। ਨਿੱਜੀ ਪੱਤਰ। ਨਿੱਜੀ ਪੱਤਰ ਉਹ ਹੁੰਦੇ ਹਨ ਜੋ ਅਸੀਂ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਜਾਂ ਸਕੇ ਸੰਬੰਧੀਆਂ ਨੂੰ ਲਿਖਦੇ ਹਾਂ। ਅੱਜ ਆਪਾਂ ਪੱਤਰ ਕਰ ਰਹੇ ਹਾਂ ਆਪਣੇ ਲਈ ਕਿਤਾਬਾਂ, ਕਾਪੀਆਂ ਤੇ ਹੋਰ ਸਮਾਨ ਖਰੀਦਣ ਲਈ ਆਪਣੇ ਪਿਤਾ ਜੀ ਤੋਂ ਪੈਸੇ ਮੰਗਵਾਉਣ ਲਈ ਪੱਤਰ ਲਿਖੋ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਾਂਗੇ ਪ੍ਰੀਖਿਆ ਭਵਨ ਤੋਂ। ਸੱਜੇ ਪਾਸੇ ਪ੍ਰੀਖਿਆ ਭਵਨ, ਫਿਰ ਕੌਮਾ, ਫਿਰ ਕੇਂਦਰ, ਕੌਮਾ, ਊੜਾ ਆੜਾ ਈੜੀ ਸ਼ਹਿਰ, ਫਿਰ ਡੰਡੀ, ਉਸ ਤੋਂ ਬਾਅਦ ਮਿਤੀ। ਸਤਿਕਾਰਯੋਗ ਪਿਤਾ ਜੀ, ਫਿਰ ਕੌਮਾ, ਸਤਿ ਸ਼੍ਰੀ ਅਕਾਲ। ਸਤਿਕਾਰਯੋਗ ਪਿਤਾ ਜੀ ਤੇ ਸਤਿ ਸ਼੍ਰੀ ਅਕਾਲ ਆਪਾਂ ਖੱਬੇ ਪਾਸੇ ਲਿਖਾਂਗੇ। ਉਸ ਤੋਂ ਬਾਅਦ ਆਪਾਂ ਪੱਤਰ ਸ਼ੁਰੂ ਕਰਦੇ ਹਾਂ। ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਮੈਂ 6ਵੀਂ ਜਮਾਤ ਵਿੱਚੋਂ 95% ਨੰਬਰ ਲੈ ਕੇ ਪਾਸ ਹੋ ਗਈ ਹਾਂ। ਪਰਸੈਂਟ ਤੋਂ ਭਾਵ ਹੁੰਦਾ ਪ੍ਰਤੀਸ਼ਤ। ਮੈਂ ਵਜ਼ੀਫੇ ਦੀ ਪ੍ਰੀਖਿਆ ਵੀ ਪਾਸ ਕਰ ਲਈ ਹੈ। ਹੁਣ ਮੈਂ ਅਗਲੀ ਜਮਾਤ ਲਈ ਨਵੀਆਂ ਕਿਤਾਬਾਂ, ਕਾਪੀਆਂ ਤੇ ਹੋਰ ਛੋਟਾ-ਮੋਟਾ ਸਮਾਨ ਲੈਣਾ ਹੈ। ਇਸ ਲਈ ਆਪ ਜੀ ਮੈਨੂੰ 4000 ਰੁਪਏ ਮਨੀ ਆਰਡਰ ਦੁਆਰਾ ਭੇਜ ਦਿਓ ਤਾਂ ਜੋ ਮੈਂ ਸਮੇਂ ਸਿਰ ਆਪਣੀ ਪੜ੍ਹਾਈ ਸ਼ੁਰੂ ਕਰ ਸਕਾਂ। ਪਿਤਾ ਜੀ, ਮੈਂ ਅਗਲੇ ਮਹੀਨੇ ਹੋ ਰਹੀਆਂ ਛੁੱਟੀਆਂ ਵਿੱਚ ਘਰ ਜ਼ਰੂਰ ਆਵਾਂਗੀ, ਕਿਉਂਕਿ ਸਾਰਿਆਂ ਨੂੰ ਮਿਲਣ ਲਈ ਮਨ ਉਦਾਸ ਹੋਇਆ ਪਿਆ ਹੈ। ਉਸ ਤੋਂ ਬਾਅਦ ਅਗਲੇ ਪੈਰੇ ਦੇ ਵਿੱਚ ਤੁਸੀਂ ਲਿਖੋਗੇ, ਪਿਤਾ ਜੀ, ਮੈਂ 7ਵੀਂ ਜਮਾਤ ਵਿੱਚ ਖੂਬ ਮਿਹਨਤ ਕਰਕੇ ਪੜ੍ਹਾਂਗੀ ਤੇ ਆਪ ਨੂੰ ਕੁਝ ਬਣ ਕੇ ਵਿਖਾਵਾਂਗੀ। ਮਾਤਾ ਜੀ ਅਤੇ ਵੱਡੇ ਵੀਰ ਜੀ ਨੂੰ ਸਤਿ ਸ਼੍ਰੀ ਅਕਾਲ ਤੇ ਛੋਟੇ ਹਨੀ ਨੂੰ ਬਹੁਤ ਬਹੁਤ ਪਿਆਰ। ਫਿਰ ਆਪਾਂ ਸੱਜੇ ਪਾਸੇ ਲਿਖਾਂਗੇ, ਆਪ ਜੀ ਦੀ ਪੁੱਤਰੀ ਕੱਕਾ ਖੱਖਾ ਗੱਗਾ। ਪੱਤਰ ਦੇ ਵਿੱਚ ਤੁਸੀਂ ਕਦੇ ਵੀ ਅਖੀਰ ਦੇ ਉੱਤੇ ਆਪਣਾ ਨਾਮ ਨਹੀਂ ਲਿਖਣਾ। ਨਾਮ ਦੀ ਜਗ੍ਹਾ ਤੇ ਤੁਸੀਂ ਊੜਾ ਆੜਾ ਈੜੀ ਜਾਂ ਕੱਕਾ ਖੱਖਾ ਗੱਗਾ ਲਿਖ ਸਕਦੇ ਹੋ। ਅਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਨਿੱਜੀ ਪੱਤਰ। ਆਪਣੇ ਛੋਟੇ ਭਰਾ ਨੂੰ, ਜਿਹੜਾ ਪੜ੍ਹਾਈ ਪ੍ਰਤੀ ਲਾਪਰਵਾਹ ਹੋ ਰਿਹਾ ਹੈ, ਇੱਕ ਪ੍ਰੇਰਨਾ ਪੱਤਰ ਲਿਖੋ। ਤੁਸੀਂ ਆਪਣੇ ਛੋਟੇ ਭਰਾ ਨੂੰ ਪ੍ਰੇਰਨਾ ਦੇਣ ਦੇ ਲਈ, ਮੋਟੀਵੇਸ਼ਨ ਦੇਣ ਲਈ ਇੱਕ ਪੱਤਰ ਲਿਖਣਾ, ਜਿਹੜਾ ਕਿ ਫਜ਼ੂਲ ਖਰਚੀ ਕਰ ਰਿਹਾ ਹੈ ਜਾਂ ਸਾਰਾ ਦਿਨ ਮੋਬਾਈਲ ਜਾਂ ਟੀਵੀ ਦੇਖਦਾ ਰਹਿੰਦਾ ਹੈ ਜਾਂ ਫੈਸ਼ਨ ਦੇ ਵਿੱਚ ਰੁੱਝਿਆ ਰਹਿੰਦਾ। ਸੋ ਪੱਤਰ ਦੀ ਸ਼ੁਰੂਆਤ ਕਰਦੇ ਹਾਂ ਪ੍ਰੀਖਿਆ ਭਵਨ ਤੋਂ। ਹਰੇਕ ਨਿੱਜੀ ਪੱਤਰ ਪ੍ਰੀਖਿਆ ਭਵਨ ਤੋਂ ਹੀ ਸ਼ੁਰੂ ਹੋਵੇਗਾ। ਪ੍ਰੀਖਿਆ ਭਵਨ, ਕੌਮਾ, ਫਿਰ ਕੇਂਦਰ, ਫਿਰ ਕੌਮਾ, ਊੜਾ ਆੜਾ ਈੜੀ ਸ਼ਹਿਰ, ਫਿਰ ਡੰਡੀ, ਉਸ ਤੋਂ ਬਾਅਦ ਮਿਤੀ। ਪਿਆਰੇ ਮਨਦੀਪ, ਕੋਈ ਵੀ ਮਿੱਤਰ, ਜੋ ਵੀ ਮਿੱਤਰ ਆ ਤੁਹਾਡਾ, ਉਹਦਾ ਤੁਸੀਂ ਨਾਮ ਮੈਂਸ਼ਨ ਕਰ ਸਕਦੇ ਹੋ, ਨਾਮ ਲਿਖ ਸਕਦੇ ਹੋ। ਸੋ ਖੱਬੇ ਪਾਸੇ ਆਪਾਂ ਲਿਖਾਂਗੇ ਪਿਆਰੇ ਮਨਦੀਪ, ਨਿੱਘਾ ਪਿਆਰ। ਨਿੱਘਾ ਪਿਆਰ ਵੀ ਲਿਖ ਸਕਦੇ ਹੋ ਤੁਸੀਂ, ਮਿੱਠੀਆਂ ਯਾਦਾਂ ਵੀ ਲਿਖ ਸਕਦੇ ਹੋ। ਉਸ ਤੋਂ ਬਾਅਦ ਹੁਣ ਆਪਾਂ ਸ਼ੁਰੂ ਕਰਦੇ ਹਾਂ ਪੱਤਰ। ਮੈਨੂੰ ਅੱਜ ਹੀ ਪਿਤਾ ਜੀ ਦੀ ਚਿੱਠੀ ਮਿਲੀ, ਜਿਸ ਨੂੰ ਪੜ੍ਹ ਕੇ ਮੈਂ ਪਰੇਸ਼ਾਨ ਹੋ ਗਈ ਹਾਂ। ਪਿਤਾ ਜੀ ਨੇ ਲਿਖਿਆ ਹੈ ਕਿ ਤੂੰ ਦਿਨੋਂ ਦਿਨ ਪੜ੍ਹਾਈ ਪ੍ਰਤੀ ਲਾਪਰਵਾਹ ਹੋ ਰਿਹਾ ਹੈ। ਤੂੰ ਸਕੂਲੋਂ ਆ ਕੇ ਕਿਤਾਬਾਂ ਨੂੰ ਹੱਥ ਨਹੀਂ ਲਗਾਉਂਦਾ, ਸਾਰਾ ਦਿਨ ਖੇਡਦਾ ਰਹਿੰਦਾ ਹੈ। ਜੇ ਤੂੰ ਟੀਵੀ ਦੇਖਣ ਬੈਠ ਜਾਏਂ ਤਾਂ ਸਾਰਾ ਦਿਨ ਫਿਲਮਾਂ ਜਾਂ ਫਿਰ ਮੋਬਾਈਲ ਵੇਖਦਾ ਰਹਿੰਦਾ ਹੈ। ਤੇਰੀ ਸੰਗਤ ਵੀ ਕੰਮਚੋਰ ਮੁੰਡਿਆਂ ਨਾਲ ਹੈ, ਨਾ ਉਹ ਆਪ ਪੜ੍ਹਦੇ ਹਨ ਤੇ ਨਾ ਹੀ ਤੈਨੂੰ ਪੜ੍ਹਨ ਦਿੰਦੇ ਹਨ। ਅਗਲੇ ਪੈਰੇ ਦੇ ਵਿੱਚ ਆਪਾਂ ਲਿਖਾਂਗੇ, ਇਹ ਚਿੱਠੀ ਪੜ੍ਹ ਕੇ ਮੈਂ ਹੈਰਾਨ ਰਹਿ ਗਈ। ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਪਿਤਾ ਜੀ ਸਾਨੂੰ ਕਿੰਨੇ ਸ਼ੌਂਕ ਨਾਲ ਪੜ੍ਹਾ ਰਹੇ ਹਨ। ਸਮਾਂ ਖਰਾਬ ਕਰਕੇ, ਫੈਸ਼ਨ ਕਰਕੇ ਤੇ ਬੁਰੀ ਸੰਗਤ ਵਿੱਚ ਪੈ ਕੇ ਕੁਝ ਵੀ ਹਾਸਲ ਨਹੀਂ ਹੁੰਦਾ। ਤੂੰ ਹੁਸ਼ਿਆਰ ਤੇ ਸਮਝਦਾਰ ਮੁੰਡਾ ਹੈ। ਇਹ ਵਾਅਦਾ ਕਰ ਕਿ ਤੂੰ ਅੱਗੋਂ ਪੂਰੀ ਲਗਨ ਤੇ ਮਿਹਨਤ ਨਾਲ ਪੜ੍ਹਾਈ ਕਰੇਂਗਾ। ਮੈਨੂੰ ਪੂਰੀ ਉਮੀਦ ਹੈ ਕਿ ਤੂੰ ਮੇਰੀ ਸਲਾਹ ਵੱਲ ਪੂਰਾ ਧਿਆਨ ਦੇਵੇਂਗਾ। ਫਿਰ ਆਪਾਂ ਸੱਜੇ ਪਾਸੇ ਲਿਖਾਂਗੇ ਤੇਰੀ ਵੱਡੀ ਭੈਣ, ਕੌਮਾ, ਕੱਕਾ ਖੱਖਾ ਗੱਗਾ। ਆਪਣੇ ਨਾਮ ਦੀ ਜਗ੍ਹਾ ਤੇ ਤੁਸੀਂ ਊੜਾ ਆੜਾ ਈੜੀ ਜਾਂ ਕੱਕਾ ਖੱਖਾ ਗੱਗਾ ਲਿਖ ਸਕਦੇ ਹੋ। ਆਪਣੇ ਜਨਮ ਦਿਨ ਤੇ ਚਾਚਾ ਜੀ ਵੱਲੋਂ ਭੇਜੇ ਗਏ ਤੋਹਫੇ ਲਈ ਜਾਂ ਸੁਗਾਤ ਲਈ ਧੰਨਵਾਦ ਪੱਤਰ ਲਿਖੋ। ਤੁਹਾਡੇ ਚਾਚਾ ਜੀ ਨੇ ਤੁਹਾਨੂੰ ਤੁਹਾਡੇ ਜਨਮ ਦਿਨ ਤੇ ਕੋਈ ਵੀ ਗਿਫਟ ਭੇਜਿਆ, ਤੁਸੀਂ ਉਹਨਾਂ ਨੂੰ ਪੱਤਰ ਲਿਖਣਾ। ਨਿੱਜੀ ਪੱਤਰ ਕਿਵੇਂ ਲਿਖੀਏ, ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਾਂਗੇ ਸੱਜੇ ਪਾਸੇ ਤੋਂ, ਪ੍ਰੀਖਿਆ ਭਵਨ ਲਿਖ ਕੇ, ਪ੍ਰੀਖਿਆ ਭਵਨ, ਫਿਰ ਕੌਮਾ, ਉਸ ਤੋਂ ਬਾਅਦ ਕੇਂਦਰ, ਫਿਰ ਕੌਮਾ, ਫਿਰ ਊੜਾ ਆੜਾ ਈੜੀ ਸ਼ਹਿਰ, ਫਿਰ ਡੰਡੀ। ਉਸ ਤੋਂ ਬਾਅਦ ਤੁਸੀਂ ਮਿਤੀ ਪਾਉਂਗੇ।
ਫਿਰ ਖੱਬੇ ਪਾਸੇ ਆਪਾਂ ਲਿਖਾਂਗੇ ਸਤਿਕਾਰਯੋਗ ਚਾਚਾ ਜੀ ਕੌਮਾ ਸਤਿ ਸ਼੍ਰੀ ਅਕਾਲ। ਅਗਲੀ ਲਾਈਨ ਦੇ ਵਿੱਚ ਤੁਸੀਂ ਲਿਖੋਗੇ ਸਤਿ ਸ਼੍ਰੀ ਅਕਾਲ, ਫਿਰ ਡੰਡੀ। ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਪੱਤਰ ਦੀ। ਅੱਜ ਜਦ ਮੈਂ ਆਪਣੇ ਜਨਮ ਦਿਨ ਦਾ ਕੇਕ ਕੱਟ ਰਹੀ ਸੀ ਤਾਂ ਉਸ ਸਮੇਂ ਜਾਂ ਉਸ ਵੇਲੇ ਆਪ ਜੀ ਦੁਆਰਾ ਭੇਜਿਆ ਹੋਇਆ ਪਾਰਸਲ ਮਿਲਿਆ। ਇਸ ਵਿੱਚ ਇੱਕ ਬੜੀ ਹੀ ਸੁੰਦਰ ਗੁੱਟ 'ਤੇ ਬੰਨ੍ਹਣ ਵਾਲੀ ਘੜੀ ਸੀ। ਮੈਂ ਇਹ ਘੜੀ ਸਭ ਨੂੰ ਵਿਖਾਈ। ਸਭ ਨੂੰ ਇਹ ਘੜੀ ਬਹੁਤ ਪਸੰਦ ਆਈ। ਮੈਨੂੰ ਇਸ ਘੜੀ ਦੀ ਬਹੁਤ ਜ਼ਰੂਰਤ ਸੀ। ਹੁਣ ਮੈਂ ਆਪਣਾ ਸਾਰਾ ਕੰਮ ਸਮੇਂ ਸਿਰ ਕਰ ਲਿਆ ਕਰਾਂਗੀ। ਮੈਂ ਆਪ ਜੀ ਦੁਆਰਾ ਭੇਜੀ ਗਈ ਸੁਗਾਤ ਦੇਰ ਤੱਕ ਸੰਭਾਲ ਕੇ ਰੱਖਾਂਗੀ। ਸੁਗਾਤ ਤੋਂ ਭਾਵ ਹੁੰਦਾ ਤੋਹਫ਼ਾ। ਅੰਤ ਵਿੱਚ ਫਿਰ ਮੈਂ ਆਪ ਜੀ ਦਾ ਧੰਨਵਾਦ ਕਰਦੀ ਹਾਂ। ਅਗਲੀ ਲਾਈਨ 'ਚ ਫਿਰ ਆਪਾਂ ਲਿਖਾਂਗੇ ਚਾਚੀ ਜੀ ਨੂੰ ਸਤਿ ਸ਼੍ਰੀ ਅਕਾਲ ਤੇ ਛੋਟੇ ਨੂੰ ਪਿਆਰ, ਫਿਰ ਡੰਡੀ। ਉਸ ਤੋਂ ਬਾਅਦ ਸੱਜੇ ਪਾਸੇ ਅਗਲੀ ਲਾਈਨ ਦੇ ਵਿੱਚ ਆਪਾਂ ਲਿਖਾਂਗੇ ਆਪ ਜੀ ਦੀ ਭਤੀਜੀ ਜਾਂ ਆਪ ਜੀ ਦਾ ਭਤੀਜਾ ਕੌਮਾ ਕੱਕਾ ਖੱਖਾ ਗੱਗਾ। ਆਪਣੇ ਨਾਮ ਦੀ ਜਗ੍ਹਾ ਤੇ ਤੁਸੀਂ ਊੜਾ ਆੜਾ ਈੜੀ ਜਾਂ ਕੱਕਾ ਖੱਖਾ ਗੱਗਾ ਲਿਖ ਸਕਦੇ ਹੋ। ਜੇਕਰ ਇਹ ਜਾਣਕਾਰੀ, ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।